ਜਿਹੜੀਆਂ ਪਿੰਡਾਂ ਦੀਆਂ ਟੀਮਾਂ ਨਹੀਂ ਹੁੰਦੀਆਂ, ਕ੍ਰਿਕਟ ਟੀਮਾਂ, ਉਹਨਾਂ ਦਾ ਮੈਚ ਤਾ ਕਿਤੇ ਦੋ ਪਿੰਡਾਂ ਦੀਆਂ ਹੈਂ ਟੀਮਾਂ ਦਾ। ਇੱਕ ਟੀਮ ਵਿੱਚ ਬੰਦਾ ਘੱਟ ਗਿਆ। ਉਹ ਕਹਿੰਦੇ ਵੀ ਨਗ ਤਾਂ ਪੂਰਾ ਕਰਨਾ ਹੀ। ਉਹਨਾਂ ਨੇ ਇੱਕ ਬੰਦੇ ਨੂੰ ਕਿਹਾ ਵੀ ਯਾਰ ਤੂੰ ਚੱਲ ਸਾਡੇ ਨਾਲ। ਉਹ ਬੰਦਾ ਬੋਲ 'ਤੇ ਬਹੁਤ ਡਰਦਾ ਤਾ, ਕਾਰਕ ਦੀ ਬਾਲ ਹੁੰਦੀ ਆ, ਬਹੁਤ ਡਰਦਾ ਤਾ ਉਹ 'ਤੇ ਬਾਲ 'ਤੇ। ਕਹਿੰਦਾ ਬਾਈ ਮੈਂ ਨਹੀਂ ਜਾਣਾ ਵੀ ਮੈਂ ਤਾਂ ਬਾਲ 'ਤੇ ਬਹੁਤ, ਮੇਰੇ ਕੰਨੀ ਬਾਲ ਆ ਜਾਵੇ ਮੈਨੂੰ ਤਾਂ ਡਰ ਲੱਗਦਾ। ਉਹ ਕਹਿੰਦੇ ਕੋਈ ਗੱਲ ਨਹੀਂ, ਅਸੀਂ ਤਾਂ ਨਗ ਪੂਰਾ ਕਰਨਾ ਵੀ ਤੈਨੂੰ ਕਿਤੇ ਬਾਊਂਡਰੀ ਬੂੰਡਰੀ 'ਤੇ ਖੜ੍ਹਾ ਦੂੰਗਾ ਜਿੱਥੇ ਬਾਲ ਬਈ ਆਊਗੀ ਨਹੀਂ ਤੇਰੇ ਕੰਨੀ, ਹੂੰ ਬਈ ਤੂੰ ਬਸ ਨਾਲ ਚੱਲ ਸਾਡੇ। ਉਹ ਚਲੇ ਗਏ, ਮੈਚ ਲੱਗ ਗਿਆ। ਉਹਨੂੰ ਬਾਊਂਡਰੀ ਜਿਹੀ 'ਤੇ ਖੜ੍ਹਾ ਤਾ ਬਹੁਤ ਦੂਰ ਵੀ ਇੱਧਰ ਬਾਲ ਬੂਲ ਨਹੀਂ ਆਉਣੀ ਕਦੇ। ਉਹ ਮਾੜੀ ਕਿਸਮਤ ਉਹਦੀ, ਬਾਲ ਲਗਾਤਾਰ ਚਾਰ ਪੰਜ ਵਾਰ ਉਹਦੇ ਕੰਨੀ ਨੂੰ ਚਲੇ ਗਈ। ਉਹ ਦੁਖੀ ਹੋ ਗਿਆ ਉੱਥੇ, ਉਹ ਡਰ ਡਰਿਆ ਖੜ੍ਹਾ ਤਾ, ਬਾਲ ਨਾ ਆ ਜਾਵੇ, ਬਾਲ ਨਾ ਆ ਜਾਵੇ ਮੇਰੇ ਕੰਨੀ। ਉਹਦੇ ਕੰਨੀ ਜੇ ਫੇਰ ਬਾਲ ਆ ਗਈ, ਉਹਨੇ ਬਾਲ ਚੱਕੀ, ਚੱਕ ਕੇ ਗਰਾਊਂਡ ਦੇ ਬਾਹਰ ਮਾਰੀ। ਕਹਿੰਦਾ ਸਾਲੀ ਮੇਰੇ ਕੰਨੀ ਨੂੰ ਆਈ ਜਾਂਦੀ ਆ, ਮਰ ਜਾਓ ਸਾਲਿਓ, ਮੈਨੂੰ ਕਿਤੇ ਹੋਰ ਖੜ੍ਹਾ ਦਿਓ।